ਹਾਂਜੀ, ਕੀ ਹਾਲ ਚਾਲ ਮਿੱਤਰੋ? ਅੱਜ ਆਪਾਂ ਆਏ ਆ ਲੋਡ ਲਾਉਣਾ, ਡਿਲਵਰੀ ਆਪਣੀ ਆ ਲੋਕੇਸ਼ਨ ਤੇ। ਤੇ ਇਹ ਕੱਚੀ ਜਿਹੀ ਕੰਪਨੀ ਆ ਜਿੱਦਾਂ, ਤੇ ਛੋਟੀ ਜਿਹੀ ਆ, ਕੋਈ ਪ੍ਰੋਡਕਸ਼ਨ ਹਾਊਸ ਆ। ਤੇ ਚੱਲ ਗਏ ਥੋੜ੍ਹਾ ਜਿਹਾ ਅੱਗੇ ਨੂੰ ਤੇ ਆਪਾਂ ਦੇਖਦੇ ਆ ਕੀ ਆ ਡੌਕਾਂ ਵਗੈਰਾ। ਇੱਧਰ ਡੌਕਾਂ, ਦੋ ਡੌਕਾਂ ਆ। ਆਪਣਾ ਲੋਡ ਇੱਥੇ ਹੀ ਲੱਥਣਾ ਆ। ਆਪਾਂ ਆਲਰੇਡੀ ਚੈੱਕ ਇਨ ਕਰਵਾ ਲਈ ਆ। ਇੱਧਰਲੇ ਪਾਸੇ ਨੂੰ ਆਪਾਂ ਪੁੱਲ ਮਾਰਨੀ ਆ ਤੇ ਲਾਈਏ ਬੈਕ। ਚਲੋ, ਟਰੱਕ ਆਪਾਂ ਸਿੱਧਾ ਕਰ ਲਿਆ ਇੱਕ ਵਾਰ ਤੇ ਦਰਵਾਜ਼ੇ ਖੁੱਲ੍ਹ ਗਏ ਤੇ ਦੇਖ ਗਏ ਕੀ ਆ। ਇਹ ਦੋ ਪੈਲਟ ਆ, ਇੱਕ ਪੈਲਟ ਕਾਫੀ ਵੱਡਾ ਆ, ਇੱਕ ਤਾਂ ਨਿੱਕਾ ਜਿਹਾ ਹੀ ਆ, ਮਸ਼ੀਨ ਆ ਕੋਈ। ਤੇ ਇਹ ਆਪਾਂ ਬੈਲਟਾਂ ਬੁਲਟਾਂ ਖੋਲ੍ਹ ਗਏ ਆਪਣੀਆਂ ਤੇ ਬੈਕ ਲਾਉਣੇ ਆ ਫੇਰ। ਤੇ ਬੈਲਟਾਂ ਲਾ ਕੇ, ਆਹ ਤਾਂ ਇੱਕ ਨਿੱਕਾ ਜਿਹਾ ਪੈਲਟ ਆ ਤੇ ਬਸ ਇੱਕ ਮਸ਼ੀਨ ਆ, ਉਹ ਜਿੱਦਾਂ ਸਿਰੇ ਤੋਂ ਇੱਕ ਵੱਡਾ ਪੈਲਟ ਆ। ਚੱਕੋ ਬਈ। ਤੇ ਉਹ ਡੌਕ ਦੇ ਵਿੱਚ ਖੜ੍ਹਾ ਆ ਬਾਬਾ ਗੋਰਾ ਇੱਕ, ਵੇਟ ਕਰੀ ਜਾਂਦਾ। ਔਰ ਤੇ ਆਪਾਂ ਲਾਤਾ ਬੈਕ, ਤੇ ਬੈਕ ਲਾਤਾ ਤੇ ਮਾੜਾ ਜਿਹਾ ਚੈੱਕ ਕਰ ਲਈਏ ਦੂਜੀ ਸਾਈਡ ਵੀ। ਓਕੇ ਰਿਪੋਰਟ ਆ। ਉਹ ਪਿੱਛੇ ਪਾਣੀ ਵੀ ਖੜ੍ਹਾ ਆ, ਟਾਇਰ ਆਪਣੇ ਪਾਣੀ ਦੇ ਵਿੱਚ ਗਏ ਹੋਏ ਆ, ਕੋਈ ਚੱਕਰ ਨਹੀਂ। ਆਸੇ ਪਾਸੇ ਕੱਢੀਏ ਹੁਣ ਗੇੜੇ, ਕਿਉਂਕਿ ਆਪਾਂ ਰੈਸਟ ਰੂਮ ਜਾਣਾ ਆ। ਤੇ ਮੈਂ ਉਹ ਤੋਂ ਪੁੱਛਿਆ ਸੀ, ਕਹਿੰਦਾ ਨਾਲ ਹੀ ਆ ਦਰਵਾਜ਼ਾ। ਇੱਧਰ ਆ, ਇਹ ਨਾਲ ਹੀ ਰੈਸਟ ਰੂਮ ਆ। ਤੇ ਅੱਗੇ ਵੀ ਗੇੜਾ ਕੱਢ ਹੀ ਆਈਏ। ਇਹਨਾਂ ਦਾ ਉਹ ਜਿੱਦਾਂ ਬਣਾਇਆ ਹੋਇਆ ਵੈਂਡਿੰਗ ਮਸ਼ੀਨ ਪਈ ਆ ਤੇ ਅੱਗੇ ਮਸ਼ੀਨਾਂ ਲੱਗੀਆਂ, ਕੋਈ ਪ੍ਰੋਡਕਸ਼ਨ ਚੱਲ ਰਹੀ ਆ, ਕੋਈ ਪ੍ਰੋਡਕਟ ਵਗੈਰਾ ਬਣਾਉਂਦੇ ਆ ਇੱਥੇ। ਤੇ ਇੱਧਰ ਇਹਨਾਂ ਦਾ ਬ੍ਰੇਕ ਰੂਮ ਬਣਾਇਆ ਹੋਇਆ ਆ, ਮਾਈਕ੍ਰੋਵੇਵ ਵਗੈਰਾ ਪਿਆ ਰੋਟੀ ਪਾਣੀ ਗਰਮ ਕਰਨ ਵਾਸਤੇ। ਇੱਥੇ ਇਹਨਾਂ ਦੇ ਲੋਕਰ ਪਏ ਆ, ਲੋਕਰਾਂ ਦੇ ਵਿੱਚ ਜਿੱਦਾਂ ਕੋਈ ਉਹਨਾਂ ਨੇ ਆਪਦਾ ਸਮਾਨ ਸਮੂਨ ਰੱਖ ਕੇ ਤੇ ਅੰਦਰ ਜਾਂਦੇ ਹੋਣੇ ਕੰਮ ਕਰਨ। ਆਹ ਨਿੱਕੀ ਜਿਹੀ ਫਰਿੱਜ ਪਈ ਆ, ਤਾਂ ਖਰਾਬ ਖਰੂਬ ਲੱਗਦੀ ਆ। ਤੇ ਚਲੋ ਬਈ ਹੁਣ ਉਹ ਵੇ ਫਸ ਗਿਆ, ਉਹੀ ਵੱਡਾ ਪੈਲਟ ਆਪਣਾ ਫਸਿਆ ਪਿਆ, ਫਸਿਆ ਪਿਆ ਆ ਕੰਮ। ਤੇ ਪੁੱਛ ਕੇ ਆਉਣੇ ਆ ਉਹਨੂੰ ਬਾਬੇ ਨੂੰ, ਵਿਚਾਰਾ ਕਿੰਨੇ ਟਾਈਮ ਦਾ ਖਿਝੀ ਜਾਂਦਾ ਆ। ਤੇ ਮੈਂ ਇਹ ਦੇਖ ਰਿਹਾ ਵੀ ਪਾਣੀ ਨੂੰ ਕਿੱਦਾਂ ਪਾਰ ਕਰਨਾ ਆ ਆਹ।
ਉਹ ਕਿਉਂਕਿ ਉਹ ਪਿੱਛੇ ਉਹਦੇ ਉਹ ਪਿਆ ਆ ਕੋਈ ਸਮਾਨ ਤੇ ਉਹ ਪੂਰੀ ਬੈਕ ਉਹ ਤੋਂ ਹੁੰਦੀ ਨਹੀਂ, ਇੱਦਾਂ ਫਸਿਆ ਪਿਆ ਆ ਕੰਮ, ਉਹ ਬੈਕ ਨਹੀਂ ਹੁੰਦੀ ਫੋਰਕਲਿਫਟ ਤੇ ਉਹ ਬਾਹਰ ਨਹੀਂ ਨਿਕਲ ਰਿਹਾ। ਤੇ ਹੁਣ ਮੈਂ ਇਹਨੂੰ ਸਲਾਹ ਦਿੱਤੀ ਆ ਵੀ ਮੈਂ ਟ੍ਰੇਲਰ ਨੂੰ ਗਾਂਹ ਪੁੱਲ ਕਰ ਲੈਂਦਾ ਤੇ ਬਾਅਦ ਦੇ ਵਿੱਚ ਮੈਂ ਕਿਹਾ ਭਾਵੇਂ ਇਹਨੂੰ।
So, what do you think?
I think if you could pull straight out.
Okay. All right. Let's see.
ਆਜੋ ਵੀ ਪੁੱਲ ਮਾਰ ਦਈਏ ਹੁਣ, ਚੱਕੋ ਵੀ। ਮੈਂ ਕਿਹਾ ਹੁਣ ਭਾਵੇਂ ਇਹਨੂੰ ਇੱਥੋਂ ਕੱਟ ਦੀ ਜੇ ਵਾਧੂ ਹੀ ਆ ਉਹ ਮੂਹਰਲੀ ਲੱਕੜ, ਤੇ ਫੇਰ ਤੇਰਾ ਜਿੱਧਰ ਮਰਜ਼ੀ ਘੁਮਾ ਕੇ ਲੈ ਜਾਈਂ ਮਸ਼ੀਨ ਆਪਦੀ। ਇਹ ਪਾਣੀ ਦੇ ਵਿੱਚ ਐਂ ਮੱਛੀਆਂ ਫਿਰਦੀਆਂ ਜਿੱਦਾਂ ਮੀਂਹ ਦਾ ਪਾਣੀ ਇੱਥੇ ਨੀਵਾਂ ਆ ਨਾ ਜਗ੍ਹਾ। ਟੇਪਰ ਮਿਲ ਗਿਆ ਆਪਾਂ ਨੂੰ, ਆਪਾਂ ਹੁਣ ਖਿੱਚ ਗਏ। ਡੋਰਾਂ ਕਰੀਏ ਬੰਦ ਤੇ ਉਹ ਹਜੇ ਵੀ ਉੱਥੇ ਖਿੱਚੀ ਜਾਂਦਾ ਵਾ, ਪਤਾ ਨਹੀਂ ਕੀ ਸੋਚ ਰਿਹਾ। ਚਲੋ ਆਪਣਾ ਕੰਮ ਹੋ ਗਿਆ ਵਾ, ਆਪਣਾ ਟ੍ਰੇਲਰ ਹੋ ਗਿਆ ਆ ਖਾਲੀ। ਆਪਾਂ ਚੱਲਦੇ ਹਾਂ ਆਪਣੀ ਅਗਲੀ ਪਿਕਅਪ ਲਈ। ਆ ਇਹਨਾਂ ਦੀ ਸੀਗੀ ਕੰਪਨੀ ਤੇ ਇੱਧਰ ਹੈਗੀ ਆ ਐਂਟਰੈਂਸ, ਉੱਥੇ ਰੋਡ ਤੇ ਚੜ੍ਹ ਜਾਣਾ ਆ। ਇਹ ਪਿੰਡਾਂ ਵਾਲਾ ਏਰੀਆ ਆਪਣਾ, ਇਹ ਖੇਤੀਬਾੜੀ ਵਾਲਾ ਪੰਜਾਬ ਦਾ ਭੁਲੇਖਾ ਹੀ ਪਾਉਂਦਾ ਆ। ਬਹੁਤ ਵਧੀਆ ਜਿੱਦਾਂ ਖੇਤਾਂ ਦੇ ਵਿੱਚ। ਹੁਣ ਆਪਾਂ ਚੜ੍ਹ ਗਏ ਰੋਡ ਤੇ, ਮਿਲਦੇ ਅਗਲੀ ਵੀਡੀਓ 'ਚ।